ਇੱਥੇ ਲਾ ਦਈਦਾ ਹੈ।
ਕਿਵੇਂ?
ਚੱਕ।
ਜਿੰਨਾ ਮਰਜ਼ੀ ਮੋਟਾ ਹੋਵੇ।
ਗੰਨਾ।
ਜਿੰਨਾ ਮਰਜ਼ੀ ਇੰਨਾ ਹੋਵੇ ਭਾਵੇਂ।
ਹਾਂ।
ਇਹ ਸਹਿ ਲੈਂਦਾ।
ਤੂਤਰੀ ਤੂਤਰੀ ਮਾਰਦਾ ਪਰੇ ਹਨਾ।
ਰੀਨਲ ਰੀਨਲ ਹੀ ਹੁੰਦਾ ਜੂਸ।
ਬਾਕੀ ਫਿਰ ਤੁਹਾਨੂੰ ਪਤਾ ਆਵਾਜ਼ ਬਦਲ ਹੀ ਜਾਂਦੀ ਆ।
ਐਡਾ ਗਲਾਸ ਨਹੀਂ ਪੀਤਾ ਜਾਂਦਾ, ਅੱਧਾ ਹੀ ਪੀਂਦਾ ਬੰਦਾ।
ਫਰਕ ਪੈਂਦਾ।
ਫਰਕ ਬਹੁਤ ਆ।
ਉਹਦੇ ਪਾਣੀ ਪਾ ਪੂ ਦਿੰਦੇ ਆ ਨਾ।
ਬਰਫ ਹੁੰਦੀ ਆ। ਕਿਹਦੇ ਗੰਨੇ ਇਹ?
ਗੰਨੇ ਵੀ ਆਪਣੇ ਆ।
ਆਹ ਕਿਹੜਾ ਕ੍ਰਿਸਟੋਫਰ ਕੋਲੰਬਸ ਹਾਊਸ।
ਉਹ ਕਿਸੇ ਨੇ ਥੋੜੇ ਦਿੱਤੀ ਆ।
ਹੱਥ ਤੇ ਪੱਟੀ, ਮੁੰਡਾ ਫਿਰ ਵੀ ਗੰਨੇ ਲਾਉਂਦਾ, ਵੇਖੀ ਲੈ।
ਤੇਰੇ ਕੋਲ ਹੈਗੇ ਕਿ?
ਵੇਖੀ ਅੱਖ ਚ ਮਾਰੂ ਇਹ ਸੰਘਾ ਘੁਲਾੜਾ। ਗੁੜ ਤੇ ਸ਼ੱਕਰ ਪਿੰਡ ਵਾੜਾ ਭਾਈ। ਤੁਹਾਡਾ ਘੁਲਾੜਾ ਬਾਈ ਸੂਬੇ ਸਰਹੰਦ ਹੋਣਾਂ ਦਾ।
ਆਪਣੇ ਆਹ ਵੇ ਜੂਸ ਵੇਖ ਕਿੰਨਾ ਗਾੜ੍ਹਾ। ਪੂਣੀ ਵੇਚਦੀ ਵੀ ਨਹੀਂ ਲੰਘਦਾ।
ਪੂਣੀ ਭਾਵੇਂ ਆਪਦੇ ਅੜ ਜੇ।
ਪੂਣੀ ਵੇਚਦੀ ਵੀ ਨਹੀਂ ਲੰਘਦਾ ਇੰਨਾ ਗਾੜ੍ਹਾ ਜੂਸ।
ਆਹ ਕਿੱਧਰੋਂ ਸੱਦ ਲਿਆ? ਆਹ ਕਹਿੰਦੇ ਕੌਣ ਆ ਗਿਆ? ਆ ਜਾ ਉਰੇ ਤੂੰ ਤੇਰੀ। ਆ ਇੱਥੇ ਰੱਖ।
ਓਏ ਮਾਰੀ ਆ ਵਿੱਚ, ਗਲੀ ਬੰਦ ਹੋ ਗਈ। ਅੰਦਰੋਂ ਸੱਦ ਲਿਆ ਪੁਰਾਣਾ ਪਾਪੀ।
ਉਹ ਜਾਂਦਾ ਇਹ ਕਹਿੰਦਾ।
ਮਨੀ ਲੈ ਕੇ ਉਹ।
ਹੋਰ ਲਿਆ।
ਹੋਰ ਲਾ, ਚੁੱਕ ਲਾ।
ਨਹੀਂ ਨਹੀਂ, ਕੋਈ ਨਹੀਂ। ਥੱਲੇ ਨੂੰ ਸਾਨੂੰ ਲਾਈਟ ਲਾ ਲੈਂਦੇ ਹੁਣ।
ਨਾ ਨਾਲ ਹੀ ਪਾਈ ਚੱਲੇ।
ਮੁੱਦਕੀ ਆਏ ਆ gym ਦੇ mat ਲੈਣ ਵਾਸਤੇ। ਇੱਕ ਲੈਣਾ ਸੀ, ਦੋ ਲੈ ਲਏ ਆ, ਫਿਰ ਕਰ ਲਾਂਗੇ। ਬਜਟ ਇੱਕ ਦਾ ਹੀ ਸੀ, ਪਰ ਲੈ ਦੋ ਲਏ ਆ। ਲਓ ਜੀ, ਲੱਗੇ ਹੋਏ ਗੱਦੇ ਵਿਛਾਉਣ। ਇੱਕ ਗੱਦੇ ਦੀ ਘਾਟ ਸੀ, ਫਿਰ ਦੋ ਲੈ ਆਂਦੇ। ਮਾਇਆ ਵੀ ਸਾਡੇ ਕੋਲ ਇੱਕ ਦੀ ਸੀ, ਫਿਰ ਇੱਕ ਹੀ ਪੱਲਿਓਂ ਵੀ ਲੈ ਜਾਂਦਾ। ਸਾਡਾ ਜੀ ਨਹੀਂ ਕੀਤਾ ਛੱਡਣ ਨੂੰ।
ਕੇਰਾਂ ਦਾ ਉਂਗਲੀ ਵਾਂਗੂ ਆਕੜੇ ਪਏ ਆ।
ਪਹਿਲਾਂ ਸਿੱਧੇ ਹੀ ਸੀ।
ਉੱਥੇ ਸਿੱਧਾ ਹੀ ਆ। ਚੱਲ ਐਂ ਕਰ, ਉਹ ਅੱਗੇ ਲੈ ਜਾ।
ਨਹੀਂ, ਵੇਖ ਗਏ ਪਹਿਲਾਂ ਤਾਂ।
ਬਸ ਹੋ ਜਾਣਾ ਸਿੱਧਾ ਨਹੀਂ ਨਾ।
ਦੇਖ ਚੌੜਾ ਕੋਡਾ ਕੀ।
ਉੱਡਾ ਹੀ ਲੱਗਦਾ, ਉੱਥੇ ਬੜਾ ਵੱਡਾ ਲੱਗਦਾ ਸੀ।
ਰੱਖ ਦੇ ਗਿਆ। ਡੋਡੀ ਖਾ ਲਓ ਡੋਡੀ ਆਏ।
ਸੋਹਣੇ ਲੱਕੜੀ ਖਾਈ ਜਾਂਦਾ ਮੂੰਗਫਲੀ।
ਲੈ ਵੀ ਕਹਿੰਦੇ ਇਹ ਗੱਦੇ ਲੈ ਕੇ ਆਏ ਦੋ ਨੀਲੇ ਰੰਗ ਦੇ, ਜਿੱਧਰੋਂ ਹੋਣੇ ਕਿਰਾਂ ਬਾਹਰੋਂ ਅੱਖਾਂ 'ਚ ਬਹੁਤ ਵੱਜਦੇ ਰੰਗ, ਅੱਖਾਂ 'ਚ ਹਜੇ ਵੀ ਬਹੁਤ ਵੱਜਦਾ ਇੱਥੇ। ਕੋਈ ਨਹੀਂ, ਹਟ ਜੂ ਆਪੇ। ਤੇ ਮਿਹਨਤੀ ਹੋਈ ਜਾਂਦੀ ਇੱਧਰ ਪੂਰੀ ਟਿਕਾ ਕੇ। ਇਹ ਇੱਕ ਸਾਈਡ ਤੇ ਲਾ ਦੇ ਆਪਾਂ ਇੱਧਰ, ਇੱਕ ਐਵੇਂ ਲਾਤਾ ਤੇ ਇੱਕ ਐਵੇਂ ਲਾਤਾ, ਤੇ ਕਾਲੇ ਜਿਹੜੇ ਗੱਦੇ ਇੱਧਰ ਲਾ ਦਿੰਦੇ ਆ, ਇੱਕ ਉਹ ਪਿਆ ਬਾਹਰ, ਉਹਦੀ ਫਿਟਿੰਗ ਕਰਦੇ ਆ।
ਸਾਢੇ 24 ਦੇ ਫੋਟੋ ਨਿਸ਼ਾਨੀ ਲਾਈ ਹੈ ਜੀ।
ਚੱਲ ਲਾ ਨਿਸ਼ਾਨੀ।
ਆ ਰਿਹਾ 24.5। ਉਹ ਇੱਥੇ
ਇੱਧਰ ਕੰਨੀ ਤੇ ਲਾ ਤੂੰ ਵੀ ਫੀਤਾ। ਆਵੇ 24.5 ਕਰ ਦੇਣਾ ਪੂਰਾ।
ਫੀਤਾ ਨਾ ਵੱਢ ਦੇ। ਉਹ ਨਹੀਂ ਨਹੀਂ, ਆਏ ਤੂੰ ਆਏ ਨਿਸ਼ਾਨੀ ਲਾਈ ਨਾ ਕਿਸੇ ਚੀਜ਼ ਨਾ।
ਚਲੋ। ਲੰਮੀ ਲਾਉਣੀ ਨਿਸ਼ਾਨੀ।
ਨਹੀਂ, ਪਹਿਲਾਂ ਅੱਧੀ ਅੱਧੀ ਲਾ ਕੇ ਫੇਰ ਐ ਲਾਈਨ ਮਾਰਾਂਗੇ।
ਜਾ ਫੜ ਕੇ ਲਿਆ ਦੇ ਮਿਸਤਰੀ ਤੋਂ।
ਪੈਨਸਲ ਲਿਆ ਕੰਨ ਵਾਲੀ। ਕਿੱਧਰ ਗਿਆ? ਓ ਯਾਰ, 24 ਚ ਵਾੜਤਾ।
24.5 ਤੇ ਕਰ ਇੱਧਰੋਂ ਵੀ ਯਾਰ।
ਨਹੀਂ ਯਾਰ।
ਟੱਕ ਪਾ ਦੇ।
ਆ ਪਿਆ।
ਤੇ ਫਿਰ ਥੋੜਾ ਜੱਜਮੈਂਟ ਐ।
ਯਾਰ ਤੈਨੂੰ ਕਦੋਂ ਐਂ ਕਰਦੇ?
ਕੋਈ ਨਹੀਂ, ਬਾਅਦ ਚ ਲੰਮੀ ਲਾਈਨ ਮਾਰ ਲਾਂਗੇ ਆਪਾਂ। ਲੰਮੀ ਲਾਈਨ।
ਪਰੇ ਨੂੰ ਕਰਦੇ।
ਯੈਸ, ਉਹ ਫੀਤਾ ਵੱਢਤਾ ਭੈਣ ਦੇ ਫੀਤਾ ਵੱਢਤਾ ਇੱਕ ਪਾਸੇ।
ਨਿਸ਼ਾਨੀ ਲਾ ਦੇ।
ਚੜਾਈ ਜਾ।
ਦੂਰ ਲਾ ਦਿਆ ਕਰ, ਤੈਨੂੰ ਦੀਂਹਦਾ ਨਹੀਂ।
ਹਾਂ ਜਾਨ, ਕਿਵੇਂ ਆ?
ਓਏ 24।
24.5।
ਆ ਰਿਹਾ।
ਹਾਂ।
ਠੀਕ ਆ, ਦੱਸ।
ਨਹੀਂ ਬੁਲਾਉਣਾ ਯਾਰ ਉਹਨੇ, ਨਹੀਂ ਬੁਲਾਉਣਾ ਯਾਰ ਤੈਨੂੰ, ਨਹੀਂ ਬੁਲਾਉਣਾ ਯਾਰ ਤੈਨੂੰ।
ਕਿਵੇਂ ਆ ਜਾਨ?
ਬੁਲਾਉਣਾ ਹੀ ਨਹੀਂ ਤੈਨੂੰ।
ਮੂੰਹ ਦਾ ਦਿਖਾ ਦੇ ਵਲੌਗ 'ਚ।
ਉਹੀ ਆਉਂਦੀ ਜੇ ਖਤਮ ਹੈ।
ਚੱਲ।
ਆਪਾਂ ਤਾਂ ਪਰ ਖਾਂਦੇ ਨਹੀਂ।
ਟੰਬਾ ਚੱਕ ਲਾ, ਉਹ ਨਿਸ਼ਾਨੀ ਲਾਉਣ ਨੂੰ ਰੱਖਿਆ ਉਹਨੇ।
24.5 ਯਾਰ, ਤੈਨੂੰ ਦੀਂਹਦਾ ਨਹੀਂ, ਤੈਨੂੰ 24 ਦਾ 25 ਤੇ ਲਾਈ ਜਾਂਦਾ।
ਉਹ 25 ਦੇ ਨਹੀਂ, ਇੱਧਰਲੀ ਸਾਈਡੋਂ, ਇੱਧਰਲੀ ਸਾਈਡੋਂ 25 ਤੇ ਆ।
ਆਹ ਲੈ ਕੇ।
ਇਹ ਇਧਰੋਂ ਵੀ ਟੇਢਾ ਹੋਣਾ, ਸਿੱਧਾ ਥੋੜਾ ਹੋਣਾ ਇਧਰੋਂ ਕੱਟਾ।
ਓਏ ਇੱਧਰੋਂ ਸਾਰਾ 25 ਤੇ ਹੀ।
ਉਹ ਗੱਦਾ ਵੀ ਵੱਧ ਘੱਟ ਹੋ ਸਕਦਾ ਯਾਰ ਗੁਰਕਰ।
ਗੱਦਾ ਸਿੱਧਾ ਥੋੜਾ ਹੋਊਗਾ ਜਮਾ ਵਿਆਹ ਵੇ। ਉਹ ਕਿਵੇਂ ਆਹ ਢਿੱਡ ਜਿਹਾ ਨਿਕਲੀ ਜਾਂਦਾ ਹੋਵੇ ਗੱਦੇ ਦਾ।
ਫਿਰ ਲਾਉਣੀ ਤਾਂ ਆਪਣਾ 24.5 ਤੇ ਪੈਣੀ ਆ। ਪਰੇ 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 ਪਰੇ।
ਆਹ ਵੇਖ ਲੈ, ਲੈ ਇਧਰੋਂ ਕਿੰਨਾ ਪਤਲਾ, ਇਧਰੋਂ ਵੇ ਦੂਜੇ ਪਾਸੋਂ।
ਇੱਧਰ ਮੈਨੂੰ ਤਾਂ ਮੈਂ
ਆਹ ਵੇ ਲੈ, ਇੱਧਰ ਇੰਨਾ ਕੁ ਸਾਨੂੰ ਉੱਧਰ ਕਿੰਨਾ।
ਓਏ ਇੱਧਰ ਵੇਖ ਯਾਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪਹਿਲਾਂ।
ਦੱਸ।
ਖੜ ਜਾ, ਮੈਨੂੰ ਲਾਉਣ ਦੇ, ਮੇਰੀ ਗੱਲ ਸੁਣ। ਇੱਧਰ ਵੇਖ।
ਇਹਨਾਂ ਨੂੰ ਕੋਈ ਪਤਾ ਹੈ ਨਹੀਂਗਾ।
ਅੱਛਾ।
ਕਿੰਨਾ ਸੈਂਟੀਮੀਟਰ ਮੀਟਰ ਪਤਾ ਹੈਗਾ ਇਹਨਾਂ ਨੂੰ?
ਬਈ cos theta sin theta ਲਾ ਕੇ ਹੀ ਮਿਲਿਆ ਸੀ, ਠੀਕ ਹੈ ਨਾ? ਠੀਕ ਹੈ ਨਾ? ਅਰਧ ਵਿਆਸ ਕੱਢਿਆ ਇਹਦਾ ਪਹਿਲਾਂ, ਅਰਧ ਵਿਆਸ।
ਲੈਵਲ ਕੀਤਾ, ਲੈਵਲ।
ਗੋਲੇ ਦਾ ਚੱਕਰ ਪਤਾ ਤੈਨੂੰ?
ਲੈਵਲ ਕੀਤਾ ਪਹਿਲਾਂ।
ਤੈਨੂੰ ਗੋਲੇ ਦਾ ਚੱਕਰ ਪਤਾ? ਅਸੀਂ ਅਰਧ ਵਿਆਸ ਕੱਢ ਕੇ, ਠੀਕ ਹੈ ਨਾ?
ਹਾਂ, ਗੋਲੇ ਦਾ ਚੱਕਰ। ਗੋਲੇ ਦਾ ਚੱਕਰ ਮੇਰੀ
ਅਪਰੋਕਸੀਮੇਟਲੀ, ਐਕਚੁਅਲੀ ਪਤਾ ਕੀ ਗੱਲ ਆ?
ਕਿਰਿਆ ਕੀਤੀ ਇਹਨੇ ਐਕਚੁਅਲੀ, ਪਤਾ ਮੇਰੀ ਗੱਲ।
ਐਕਚੁਅਲੀ ਪਤਾ ਕੀ ਗੱਲ ਆ?
ਮੇਰੀ ਗੱਲ-
cos theta sin theta ਲੱਗਣਾ ਫੇਰ ਹੀ ਇੱਥੇ ਅਰਧ ਵਿਆਸ।
ਮੇਰੀ ਗੱਲ ਸੁਣ, ਮੇਰੀ ਗੱਲ।
ਐਕਚੁਅਲੀ
ਘੀਟਾ ਨਾ ਲਾ।
ਹਾਂ, ਮੇਰੀ ਗੱਲ ਸੁਣ ਹੁਣ ਇੱਥੇ ਮੇਰੀ
ਨਹੀਂ, ਇਹ ਤੋਂ ਲੈਣ ਵਾਲੀ ਬੀ ਤੱਕ ਲੈਣ ਆ ਗਈ, ਇੱਕ ਲਾਈਨ ਹੋ ਗਈ ਆ।
ਇੱਕ ਲਾਈਨ ਹੋ ਗਈ, ਠੀਕ ਆ।
ਹਾਂ।
ਕਿਰਿਆ ਹੋਈ ਕਿ ਨਹੀਂ? ਨਹੀਂ ਹੋਈ ਨਾ?
ਹੋ ਗਈ, ਕਿਰਿਆ।
ਨਹੀਂ ਹੋਈ।
ਵਿਚਾਲੇ ਸੈਂਟਰ ਲਾਈਨ ਆਈ ਨਹੀਂ ਐਫ ਤੋਂ।
ਹੈ?
ਫੁੱਟ ਚ ਇੰਚ।
ਫੁੱਟ ਚ 12 ਇੰਚ, ਹੋਰ ਕੀ ਆ? ਨਹੀਂ ਨਹੀਂ।
ਥੇਲ ਜੇ ਥਰੂ ਐ ਬਣਦੀ ਆ, ਪਹਿਲਾਂ ਇਹ ਤੋਂ ਬੀ ਲੈ ਲੈਣੀ, ਬਾਅਦ ਚ ਬੀ ਤੋਂ ਸੀ ਲੈ ਲੈਣੀ, ਸੀ ਤੋਂ ਏ ਲੈਣੀ।
ਮੇਰੀ ਗੱਲ, ਮੇਰੀ ਗੱਲ।
ਵਿਚਾਲੇ ਲਾਈਨ ਖਿੱਚ ਦੇਣੀ, ਫਿਰ ਥੇਲ ਚ ਬਣ ਗਈ ਥਿਊਰਮ।
ਹੁਣ ਪਤਾ ਹੀ ਨਹੀਂ, ਪਤਾ ਹੀ ਨਹੀਂ ਕੁਛ।
cos theta blade ਟੇਢਾ।
ਨਾ ਨਾ ਨਾ, ਬਲੇਡ ਬਲੇਡ
ਨਹੀਂ ਪਤਾ।
ਇਹ ਜਮਾਂ ਸਿੱਧੀ ਤਾਂ ਵੱਢਿਆ ਹੋਣੀ ਆ ਨਾ ਆਪਣੇ ਤੋਂ।
ਹਾਂ, ਨਹੀਂ ਕਰ ਕਰਿਆ ਹੋਊ ਹੀ।
ਉਹ cos theta ਨਹੀਂ ਨਾ ਲਾਇਆ ਵੀ ਅਰਧ ਵਿਆਸ ਕੱਢਤਾ ਹੁਣ।
ਜਾਊਗਾ ਸਿੱਧਾ।
ਓਏ ਐ ਕੋਈ ਮੇਰੀ ਗੱਲ, ਮੈਂ ਕੱਢਦਾ, ਮੈਂ ਕੱਢਦਾ, 2 ਮਿੰਟ ਰੁਕ। ਓਏ ਕੱਢਦਾ, ਮੈਂ ਕੱਢਦਾ, ਮੈਂ ਕੱਢਦਾ।
ਸੋਹਣਿਆ।
ਤੂੰ ਲਾਈਨ ਗਲਤ ਮਾਰ ਦੇਣੀ ਆ ਯਾਰ ਸਾਰੀ।
ਉਹ ਨਹੀਂ ਸਾਲ।
ਉਹ ਤਾਂ ਗੱਲ ਆ।
ਕੋਟ ਕੀ ਆ?
ਅਰਧ ਵਿਆਸ ਇੱਥੇ ਨਿਕਲੀ ਜਾਂਦਾ।
ਉਹ ਤਾਂ ਗੱਲ ਆ।
ਇਹ ਮੇਰੀ
ਇਹ ਬਿਨਾਂ ਬਣੀ ਪਈ ਆ। ਦੰਦ ਕੱਢੀ ਜਾਂਦਾ ਭੈਣ ਨਾ, ਘਰ ਨਹੀਂ ਦਿੰਦੇ ਤੈਨੂੰ ਕੋਲ।
ਉਹਦਾ ਗੱਲ ਆ।
ਉਹ ਰਾਮ ਨਾਲ ਹੱਸ ਦਿਖਾਈ ਹੱਸੀ।
ਓਏ ਰਾਵਣ ਤਾਂ ਆਪਣੇ ਤੋਂ ਅੱਗੇ ਗਿਆ।
ਜੇ ਤੁਹਾਡੇ
ਹੱਸੀ ਜਾਵੇ, ਹੱਸੀ ਜਾਵੇ ਕੋਈ।
ਉਹ ਤਾਂ ਗੱਲ ਆ।
ਯਾਰ ਤੂੰ ਮੈਂ ਅੱਜ ਜਰਾਬਾਂ ਨਹੀਂ ਪਾ ਕੇ ਆਇਆ, ਗੱਲ ਤਾਂ ਇਹ ਆ।
ਤਾਂ ਹੀ ਅੱਜ
ਬੋਲੇ ਬੋਲੇ ਆਵੇ ਕਰਿਆ ਹੋਈ ਆਵੇ, ਪਰੇ ਕਰ ਲੈ ਇਹਨੂੰ ਦੱਸ।
ਇਹ ਭਰਾਵਾ ਵਿੱਚ ਤੂੰ ਆ ਗਿਆ।
ਬਾਹਰ ਲਾ ਇਹ।
ਓ ਯਾਰ ਕੋਡ
ਨਕਸ਼ਾ ਵਾਇਆ ਵਿੱਚ ਕਿਹੜੀ?
ਪਹਿਲੇ ਦਿਨ ਕੱਢਿਆ ਯਾਰ ਅੱਜ।
ਆ ਵੇ ਵੇ ਵੇ, ਫਿਰ ਕੋਟ ਨਾ ਆਵੇ ਬਣੀ ਗੱਲ।
ਨਕਸ਼ਾ ਕਿਹੜਾ ਵਾਇਆ ਅੰਦਰ ਬਾਹਰ?
ਹਾਂ, ਵਿਖਾ ਵਿਖਾਈ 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 ਵਿਖਾਈ।
ਆਵੇ।
ਆ ਵੇ ਲੈ।
ਹਾਂ।
ਕਿਊਬਾ ਸ਼ਹਿਰ ਦਾ ਆਇਆ ਨਕਸ਼ਾ।
ਉਹ ਬਈ ਆਵੇ ਆਵੇ, ਮਿਲ ਗਈ ਲਾਈਨ ਨਾਲ।
ਲਿਖਿਆ ਉੱਤੇ ਗਲੋਬਲ
ਗਲੋਬਲ ਐਕਸਪੈਡੀਸ਼ਨ ਤੇ ਆਈਸਲੈਂਡ ਆ ਰਿਹਾ।
ਐਕਸਪੀਡੀਸ਼ਨ।
ਹਾਂ, ਇੱਥੇ
ਆ ਆਈਸਲੈਂਡ ਤੋਂ ਆਇਆ।
ਆ ਕੀ ਆ? ਬਰੀਜ ਆ, ਆ ਬਰੀਜ ਆ।
ਨਹੀਂ ਨਹੀਂ ਬਈ ਆ।
ਬਰੀਜਾ ਗੱਡੀ ਆ ਓਏ।
ਆਵੇ ਬਰੀਜ ਆ।
ਇਹ 19
ਆ ਸਪਰਾਈਟ ਆ, ਸਪਰਾਈਟ।
ਠੰਡਾ ਹੋ ਗਿਆ। ਉਹ ਪ੍ਰਿੰਸੀਪਲ ਲਿਆ ਪਿਆ ਹੋਵੇ ਤਾਂ।
1950।
ਚੱਲ ਵੱਢ ਫਿਰ ਹੁਣ।
ਫੜੋ ਇਹਨੂੰ, ਚੱਕੋ ਇਹਨੂੰ।
ਵੱਢਣਾ ਏ?
ਯੈਸ।
ਤੇ ਫਿਰ ਲਾ ਇਹਨੂੰ।
ਕੋਟ ਦਿਖਾ ਮੇਰਾ।
ਕੋਡ ਵਿਖਾ ਦੇ ਆ ਯਾਰ।
ਐ ਨਹੀਂ ਹਵਾ ਵੜ ਜੂ ਕਿਸੇ ਪਾਸੇ ਦੀ।
ਨਾ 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 ਨਾ।
ਰੱਸੇ ਵੀ ਦਿੱਤੇ ਨਾਲ ਬੰਨਣ ਨੂੰ, ਉੱਤੋਂ ਜੈਪ ਦਿੱਤੀ ਆ।
ਉਹ ਦਾਦੇ ਦਾ ਕੋਟ ਆ ਇਹ, ਦਾਦੇ ਨੂੰ ਬਾਹਰੋਂ ਆਇਆ ਸੀ।
ਹਾਂ।
ਤੇ ਉਹਨੇ ਗੁਰਪਿਆਰ ਨੂੰ ਦੇਤਾ।
ਵਿਲੀਅਮ ਨੇ ਭੇਜਿਆ ਸੀ ਬਾਹਰੋਂ।
ਟੋਪਾ ਲਈ ਉੱਤੇ।
ਉੱਪਰ ਲੈਨੇ।
ਕਿਊਬਾ ਵਿਲੀਅਮ ਨੇ ਭੇਜਿਆ ਸੀਗਾ, ਉਹਦੇ ਨਾਂ ਤੇ ਬਣਾਇਆ ਸੀਗਾ ਉਹਨਾਂ ਨੇ।
ਉਹ
ਇਹ ਚ ਭਾਵੇਂ ਬਰਫ਼ ਡਿੱਗੀ ਜਾਵੇ ਤਾਂ ਵੀ ਨਹੀਂ ਠੰਡ ਲੱਗਦੀ।
ਟੋਪਾ ਸਰਾ, ਬਾਕੀ ਦੀਆਂ ਗੱਲਾਂ ਹੋਵੇ। ਰੱਸਾ ਇਹਦੇ ਵੀ ਦਿੱਤਾ ਟੋਪੇ ਦੇ।
ਹਾਂ, ਟੋਪਾ ਆ।
ਹੋ ਲੈ।
ਕੀ ਗੱਲ
ਇੱਧਰ ਇੱਧਰ ਇੱਧਰ।
ਆ ਬਾਈ ਲੈਵਲ ਕਰੀ।
ਸਿੱਧਾ ਵੱਢ ਯਾਰ, ਐਵੇਂ ਨਾ ਕਰ। ਉਹ ਥੱਲੜਾ ਨਾ ਵੱਢੀ ਆ।
ਉਹ ਸਿੱਧਾ।
ਥੱਲੇ ਦਾ ਨਹੀਂ ਵੱਢੀ ਜਾਂਦਾ ਦੂਜਾ।
ਹਟ ਜਾ ਯਾਰ, ਇਹ ਤੋਂ ਕਰਿਆ।
ਮੜੇ ਗੱਦਾ ਚੱਕ ਲੋ ਯਾਰ ਤੁਸੀਂ।
ਉੱਤੋਂ ਦਾ ਪਰੇ ਹੋ ਗੱਦਾ ਫੇਰ।
ਭਰਾਵਾ।
ਥੱਲੇ ਵੱਜ ਜਾਣਾ।
ਥੱਲੇ ਵੱਜਦਾ।
ਚੱਲ।
ਇਹ ਬ੍ਰੈਡ ਨਹੀਂ ਗਾ ਇਹ।
ਉਹ ਨਗਰ ਕੀਰਤਨ ਵੀ ਨੇੜੇ ਆਈ ਜਾਂਦਾ ਬਾਕੀ। ਗਲੈਂਡਰ ਲੈ ਗਏ, ਉਹ ਮਾਰ ਦਈਏ ਸਿੱਧਾ ਰੱਖ ਕੇ।
ਕੱਪੜਾ ਦੇਈਂ ਮਾੜਾ ਜਿਹਾ ਕੋਈ ਕੱਪੜਾ।
ਹਾਂ।
ਕੱਪੜਾ ਦੇਈਂ ਕੋਈ।
ਗਲੈਂਡਰ ਕਿਉਂ?
ਆਹ ਹੱਥ 'ਚ ਵੱਜਦਾ ਭੈਣ।
ਨਹੀਂ ਨਹੀਂ, ਫਾੜੀ ਤੂੰ ਤਰੀਕੇ।
आर पार का सीन कर देंगे, आर पार का।
ਆ ਦੇ ਸਿੱਟੀ ਹੋਈ।
आर पार का सीन कर देंगे, आर पार का।
ਆ ਲੈ, ਆ ਲੈ, ਹਾਂ ਵੇ ਆ ਹੁੰਦਾ।
इधर की आर पार का सीजन हो जाएगा।
ਯਾਰ ਬਣਾਉਣਾ ਯਾਰ ਤੈਨੂੰ। ਆਹ ਦੇਖ ਲੈ ਬਈ, ਆਰ ਤੇ ਪਾਰ।
ਆ ਵੇ ਲੈ, ਆਰ ਪਾਰ ਕਾ।
ਆਰ ਪਾਰ।
ਆਰ ਤੇ ਪਾਰ।
ਆਰ ਪਾਰ ਕਾ ਸੀਨ ਕਰ ਦਿਆ।
6 ਤਰੀਕ ਨੂੰ ਬਸ ਆਪਾਂ ਕ੍ਰੋਕੋਡਾਈਲ ਲੈਣਾ ਮੇਲੇ ਤੇ, ਟਰਾਲੀ ਖਿੱਚ ਕਰਨੀ ਹੈ।
ਨਹੀਂ ਆਵੇ।
ਉਹ ਟੇਢਾ ਹੋ ਗਿਆ ਬਲੇਡ ਤੈਨੂੰ।
ਬਲੇਡ।
ਹੈੱਡ ਪੱਟ ਕੇ ਬਦਲਦਾ ਸਾਰਾ ਕੁਝ।
ਹਾਂ, ਚੱਲ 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 ਚੱਲ।
ਵਾਸ਼ ਕਰ
ਲੈ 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 ਲੈ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਕੁਛ ਨਹੀਂ। ਲੈਣ ਦੇ ਤਰੋਂ ਹਟ ਗਈ ਸਾਲੀ।
ਹਾਂ, ਲੈਣ ਦਾ ਦੈ ਦੀ ਦਾ ਕੀ ਆ?
ਫੋਨ ਆ ਗਿਆ।
ਇਹਨੂੰ ਨਰਾਤਾ ਆਇਆ ਇਹਨੂੰ।
ਹੌਲੀ।
ਉਹ ਬਈ ਵੱਢੋ ਯਾਰ।
ਮੈਂ ਤਾਂ ਥੱਕ ਗਈ।
ਮੈਂ ਤਾਂ ਹੰਬ ਗਈ।
ਹੰਬ ਗਈ।
ये ਓਏ, ये तो ਹੰਬ ਗਈ।
ਇਹ ਤਾਂ ਹੰਬ ਗਈ।
ਚੌੜੀ ਕਰ ਇੱਥੋਂ, ਮਾੜਾ ਚੌੜਾ ਕਰ ਇੱਥੋਂ। ਇਹ ਆ ਲੈ।
ਆ ਜਾਣ ਦੇ, ਜਾਣ ਦੇ।
ਆ ਲੈ।
ਹੌਲੀ ਹੌਲੀ ਹੌਲੀ।
ਆ ਲੈ।
ਓਏ ਹੌਲੀ ਯਾਰ।
ਕੁਛ ਨਹੀਂ ਹੋਇਆ ਯਾਰ।
ਓਏ ਨਹੀਂ, ਲੈਵਲ ਗਲਤ ਹੋ ਜਾਂਦਾ।
ਉਹ ਬਲੇਡ ਟੇਢਾ ਹੋ ਜਾਂਦਾ।
ਇਹ ਜਰਾਬਾਂ 'ਚ ਕਿਹਦੇ ਮੁਸ਼ਕ ਮਾਰਦਾ ਆ?
ਬਲੇਡ ਟੇਢਾ ਬਈ, ਧੋਤੀਆਂ ਨਿਊ ਜਰਾਬਾਂ। ਅੱਜ ਆਏ ਬਾਈ ਦਾ ਪਾ ਕੇ ਨਹੀਂ ਆਇਆ।
ਫੁੱਦੂ ਕੰਮ ਬਹੁਤ ਕੀਤੇ, ਪਰ ਆਹ ਰੰਗ ਦੀ ਲੋਅਰ ਨਹੀਂ ਪਾਈ ਕਦੇ। ਹਨਾ ਏ ਆਹ ਰੰਗ ਦੀ ਕਦੇ ਲੋਅਰ ਨਹੀਂ ਲਈ ਆਪਾਂ।
ਟੀ-ਸ਼ਰਟ ਬਾਈ ਤੇਰੇ ਇਹ ਰੰਗ ਦੀ।
ਟੀ-ਸ਼ਰਟ ਤਾਂ ਚੱਲ ਜਾਂਦੀ ਆ।
ਆ ਗੱਤਿਆਂ ਚੋਂ ਮੁਸ਼ਕ ਆਉਂਦਾ ਇਹ ਕਾਹਦਾ ਯਾਰ।
ਮੂੰਹ ਵੀ ਲਾਲੀ ਆ, ਕੋਈ ਤੇ ਪੈਂਟ ਵਰਗੀ ਲਾਲੀ ਆ ਮੂੰਹ ਤੇ।
ਉਹ ਛੱਡ ਵੀ ਛੱਡ ਦੀ ਯਾਰ।
ਗੁੱਸੇ ਆ ਤੇਰੇ ਨਾਲ ਯਾਰ।
ਕਿਹੜੀ ਗੱਲ ਤੋਂ?
ਆ ਤੂੰ ਰੱਸੀ ਤੋੜ ਦੇ, ਗੁੱਸਾ ਠੰਡਾ ਸਾਡਾ। ਆ ਰੱਸੀ ਫੜਾ ਇਹਨੂੰ।
ਇਹ ਰੱਸੀ ਕਿਹੜੀ ਆ?
ਤੋੜ ਦੇ, ਦੋਨੇ ਪਾਸੇ ਫੜ ਕੇ ਖਿੱਚ ਦੇ।
ਓ ਬਈ ਆ ਜਾਓ ਯਾਰ, ਹੈਲੋ ਵੀਰ।
ਓਏ ਆਓ ਇੱਧਰ ਰੱਖ।
ਤੇ ਫਿਰ ਅੱਗੇ ਤੋਂ ਨਾ ਆਇਆ ਕਰੀਏ।
ਕਾਟੋ।
ਇੱਧਰ ਲੱਤਾਂ ਵਾਲੀ।
ਚਾਚਾ, ਗੱਦਾ ਫੜੀ।
ਆਵੇ ਆਵੇ, ਇੱਧਰ, ਹਾਂ, ਆਏ ਜਾਣ ਦੇ ਹੁਣ।
ਆਏ ਵੱਢਣੀ ਆ ਗੱਦਾ।
ਹਾਂ ਵੀ ਚੰਡੀਗੜ੍ਹ ਫਿਰਦਾ ਫੋਨ ਲਾ ਭਾਈ ਯਾਰ, ਲੈਵਲ ਗਲਤ ਕਰ।
ਉਹ ਚੰਡੀਗੜ੍ਹ ਕਾਹਦਾ, ਸਵੇਰ ਦਾ ਘਰੋਂ ਤੁਰਿਆ।
ਕੌਣ?
ਫਾਂਗੀ। ਅਸੀਂ ਸ਼ਾਮ ਨੂੰ 5:30 ਗਏ ਤੇ ਮੁੱਦ ਗਈ ਫਿਰੇ ਅਜੇ।
ਵਾਹ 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 ਵਾਹ, ਜੋਗ ਨਾਈਸ ਜੋਕ।
ਓਏ ਓਏ, ਅੱਗੋਂ ਆਂਹਦਾ ਮੇਰਾ ਪੇਪਰ ਸੀ, ਪੇਪਰ ਦੇ ਕੇ ਆਇਆ ਮੈਂ।
ਵਾਹ।
ਬੁਲਸ਼ਿਟ।
ਚੰਡੀਗੜ੍ਹ ਓਏ gym ਵਾਲੀ ਕਿੱਟ ਲੈ ਕੇ ਚੰਡੀਗੜ੍ਹ 2-4 ਦਿਨ ਲਾ ਕੇ ਆਉਣੇ ਉਹਨੇ।
ਹੈਂ ਓਏ?
ਤੇ ਫਿਰ ਜਾਣਗੇ ਕਿਹੜੇ ਟਾਈਮ ਤੇ?
ਰਾਤ ਨੂੰ ਪਹੁੰਚਣਗੇ।
ਚੰਡੀਗੜ੍ਹ ਦੇ ਆ ਗੇੜਿਆਂ ਨੇ।
ਚੱਕ ਕੇ ਰੱਖੀਏ ਜੋ। ਆ ਲੈ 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 ਲੈ, ਫੇਰ ਕਰਤਾ ਕੰਮ।
ਚੱਲ ਚੱਲ।
ਆ ਵੇ।
ਨਹੀਂ ਰੀਸਾਂ ਤੇਰੀਆਂ ਨਹੀਂ।
ਓਏ ਯਾਰ, ਆਹ ਕੀ ਕਰਤਾ?
ਆ ਕੀ ਯਾਰ, ਆਠਾ ਵਲਤਾ।
ਉਹ ਡਬਲਯੂ ਬਣਿਆ, ਡਬਲਯੂ।
ਚੱਕ।
ਨਾ ਨਾ ਨਾ, ਰਹਿਣ ਦੇ।
ਕੀ ਆ ਫੜਾ।
ਆ ਪਾਸਾ।
ਆ ਪਾਸਾ ਲਾਉਣਾ। ਉੱਠ ਓਏ ਤੁੱਲੀ।
ਉੱਠ ਓਏ।
ਓਏ ਗੱਲ ਫਿਰ।
ਬੂਟੇ ਤੇ ਕਹਿਣਾ।
ਨਹੀਂ ਚਾਲੀ।
ਬੂਟੇ ਤੇ ਕਹਿਣਾ।
ਡਾਕਟਰ, ਪਾਣੀ ਫੜਾਈ।
ਕਰਤਾ ਉਹੀ ਕੰਮ।
ਪਾਣੀ, ਪਾਣੀ, ਪਾਣੀ ਪੀਣਾ, ਪਾਣੀ।
Water, water.
ਪਾਣੀ।
ਚੱਕ ਭੇਜ ਦੇ ਯਾਰ, ਇੱਥੇ ਬੈਠਾ ਮੂੰਹ ਹੀ ਦੇਖੀ ਜਾਏਗਾ।
ਹਾਂ।
ਆਓ ਜਾਂਦੇ ਹੀ।
ਪਹਿਲਾਂ ਤਾਰ ਚੱਕ, ਤਾਰ।
ਆਈਂ ਪੈ ਜਾਣਾ। ਓ ਐਂ ਕਰੀ।
ਓਕੇ ਆ ਯਾਰ, ਧੱਕ ਦੋ ਹੌਲੀ ਕਿਤੇ ਗਾਂਹ ਕਰਕੇ ਇੱਥੋਂ।
ਇਧਰੋਂ ਆ ਵੇ, ਖੜ ਜੀ, ਖੜ ਜੀ। ਆਂਟ ਲੱਗੀ ਸੀ।
ਆਂਟ।
ਕੀ ਲੱਗਿਆ?
ਓਏ, ਆਹ ਕੀ ਹੋ ਗਿਆ?
ਉਹ ਪੈ ਜਾਣਾ ਇਹਨੇ।
ਇਧਰੋਂ ਪੈ।
ਓਏ ਖੜ ਜਾ, ਖੜ ਜਾ।
ਆ ਇਹਨੂੰ ਆ ਜਾਣਾ ਕੱਦੇ ਨੇ।
ਨਹੀਂ, ਉਹ ਵਿਚਾਲਾ।
ਉਹ ਭਰਾਵਾ, ਇਹਨੇ ਆ ਜਾਣਾ ਇਹਨੂੰ।
ਹਾਂ ਹਾਂ।
ਓਏ ਨਹੀਂ ਯਾਰ।
ਓਏ
ਆ ਲੱਗ ਗਿਆ ਭਰਾ, ਆ ਲੱਗ ਗਿਆ।
ਆ ਲੱਗਦਾ, ਆ ਵੱਢ।
ਉਹ ਨਹੀਂ ਗੋਲੂ, ਜਿੱਥੇ ਤੂੰ ਬੈਠਾ ਇਹ ਪਿੱਛੇ ਕਰ ਦੇ।
ਕਿਹੜਾ?
ਆਹਾ।
ਆਹ ਪਿੱਛੇ ਕਰ ਦੋ ਹਲਕਾ।
ਜਿੱਥੇ ਤੂੰ ਬੈਠਾ ਹੋਵੇ, ਪਰਲੇ ਪਾਸੇ ਚੱਲ।
ਆਹ ਢਿੱਡ ਜਿਹਾ ਕੱਢ ਲੈਣੇ।
ਖਿੱਚੀ ਮਾੜਾ, ਖਿੱਚੀ ਗੋਲੂ। ਹਾਂ, ਹੁਣ ਕਰੀ।
ਤੇ ਹੁਣ ਬਸ ਪੈ ਲੋੜ ਹੀ ਨਹੀਂ ਕਰਨ ਦੀ।
ਮਾੜਾ ਜਿਹਾ ਹੁਣ।
ਇਹਨੂੰ ਕਰ, ਇਹਨੂੰ।
ਇਹੜੇ ਤੇ ਰੱਖਣੀ ਨੀ।
ਇਹਨੂੰ ਕਰ, ਇਹਨੂੰ, ਇਹਨੂੰ।
ਹਲਕਾ ਜਿਹਾ ਹੁਣ ਖਿੱਚ।
ਓਏ ਚੱਕ ਆ ਮਸ਼ੀਨ, ਚੱਕ ਮਸ਼ੀਨ।
ਹਲਕਾ ਜਿਹਾ ਪਰੇ ਨੂੰ ਖਿੱਚ।
ਮਸ਼ੀਨ ਚੱਕ ਹਲਕੀ ਜਿਹੀ।
ਉਹ ਨਹੀਂ, ਪਰੇ ਨੂੰ ਤੱਕ।
ਚੱਲ ਤਾਂ।
ਚੱਲ ਯਾਰ, ਉਧਰੋਂ ਖਿੱਚਣਾ ਸੀ ਉਹਨੇ, ਤਾਂ ਮਸ਼ੀਨ ਟਿਕਾ ਦੀ ਆ।
ਕੀ ਗੱਲ ਹੈ, ਚੱਕਿਆ ਕਿਵੇਂ ਜਾਊਗਾ?
ਮਸ਼ੀਨ ਚੱਕੋ।
ਤੇ ਚੱਕਿਆ ਕਿਵੇਂ ਜਾਊ?
ਚੱਕਿਆ ਜਾਣਾ, ਤੱਕ ਖਿੱਚ।
ਲੈ।
ਲੈ।
ਉੱਤੇ ਚੜ੍ਹ ਕੇ ਦੇ।
ਮਾੜਾ ਇੱਧਰ ਨੂੰ ਕਰ।
ਉੱਤੇ ਚੜ੍ਹ ਕੇ ਦੇ।
ਹਲਕਾ ਜਿਹਾ।
ਮਾੜਾ ਜਿਹਾ ਇਹਨੂੰ ਕਰ ਦੇ।
ਹਲਕਾ।
ਹਾਂ।
ਇਹਦੇ ਵੱਢ ਕੇ ਪਾ ਦਈਏ।
ਆ ਓਹੋ।
ਫੇਰ ਜ਼ਿਆਦੇ ਹੋ ਗਿਆ।
ਇਧਰੋਂ ਨਾਲ ਲਾ ਬਸ। ਇਹ ਆਪਾਂ ਟੋਟਾ ਪਾ ਦਾਂਗੇ, ਟੋਟਾ।
ਇੱਕ ਮਿੰਟ, ਇੱਕ ਮਿੰਟ।
ਹੋ ਗਿਆ, ਹੋ ਗਿਆ।
ਭਰ ਦੇ ਵਿੱਚ ਮਸਾਲਾ।
ਹੋ ਗਿਆ, ਹੋ ਗਿਆ।
ਓਕੇ, ਓਕੇ।
ਹੋ ਗਿਆ, ਹੋ ਗਿਆ।
ਆ ਵੀ ਹੁਣ ਲੈਵਲ।
ਆ ਬੜੀ ਰਹਿੰਦ ਖੂੰਹਦ ਇੱਥੇ ਪਾ ਦਿਆਂਗੇ।
ਇਹਦਾ ਵੱਢ ਕੇ ਪਾ ਦਈਏ ਹੁਣ।
ਇੱਥੇ ਇਹ ਮਿਹਨਤੀ ਮਾਰੋ ਇਹਦੀ।
ਹੋਰ।
ਮੈਂ ਤੇਰਾ ਫੀਤਾ।
35 cos theta tan theta 2.3 square ਲੱਗਣਾ ਇੱਥੇ।
ਫੀਤਾ ਹੋਵੇ ਇਕੱਠਾ ਕੀਤਾ ਪਿਆ।
ਕਿੱਥੇ? ਫੀਤਾ ਆ ਵੇ।
ਆ ਯਾਰ, ਮਿੱਟੀ ਹੁਣੇ ਲਾਤੀ।
ਆ ਵੇ।
ਇੱਥੇ ਲੋੜ ਹੀ ਨਹੀਂ, ਕੀਤਾ ਕੀ ਆਹੀ ਬਹੁਤ ਆ।
ਗਈ ਮਿੱਟੀ, ਐਵੇਂ ਗਈ ਨਾ।
ਬਾਬੂ ਵਾਲਾ ਓਏ, ਉਂਗਲਾਂ ਮਾਰ ਲਾ, ਉਂਗਲਾਂ ਨਾਲ ਨਿਸ਼ਾਨੀ ਲਾ ਲਾ।
ਨਹੀਂ ਯਾਰ, ਗਲਤ ਹੋ
ਬਸ ਸਹੀ ਆ।
ਪੈਣਾ ਨਹੀਂ ਬਾਅਦ ਚ ਵਿੱਚ।
ਬਸ।
ਵੱਡਾ ਨਾ ਹੋਵੇ, ਛੋਟਾ ਚੱਲ ਜਾਊਗਾ।
ਆ ਵੇਖਿਓ।
ਓਏ ਓਏ, ਲੀਰ ਜੀ ਲੈ ਕੇ ਆਓ ਵਾਲੀ ਆਊਗਾ।
ਗੋਲੂ, ਫਿਰ ਉਹੀ ਸਾਧੂ ਵਾਲੀ ਗੱਲ ਤੇਰੀ।
ਉਹ ਇੱਥੇ ਹੀ ਕੱਟਿਆ ਜਾਣਾ ਇਹ।
ਇਹ ਤੇਰਾ ਅੱਗੇ ਘੱਟ ਯਾਰ, ਇਹ ਤੇ ਲੰਮਾ ਪਾ ਕੇ।
ਓਹੋ, ਲੈਵਲ ਤਾਂ ਮਾਰ ਲਾ ਪਹਿਲਾਂ।
ਓ ਯਾਰ, ਆਹ ਦੇਖ ਯਾਰ, ਇਹ ਵਿੱਚ ਵੜਦਾ ਕਰਨਾ ਆਪਾਂ।
ਵੇ ਹਾਂ, ਇੰਨਾ ਇੰਨਾ ਕੱਟ ਕੇ ਨਾ ਵਿੱਚ ਪਾ ਕੇ ਵੇਖ ਵਿੱਚ।
ਇਧਰੋਂ ਐ ਜੇ ਵਿੰਗਾ, ਐ ਵਿੰਗਾ ਹੋ ਗਿਆ।
ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ ਹੁੰਦਾ ਵਿੰਗਾ।
ਵਿੱਚ ਵਿੱਚ ਪੈਂਦਾ ਹੁਣ।
ਜੱਜਮੈਂਟ ਕਰ ਲਈਏ 1.5 ਘੰਟੇ।
ਪਰੇ ਕਰ।
ਗਾਣਾ ਨਹੀਂ ਸੁਣਿਆ ਤੂੰ?
ਕਰੀ ਤਾਂ ਚੱਕੀ ਤੂੰ।
ਓਕੇ ਆ ਬਸ।
ਹਾਂ ਤੇ ਦੱਸ ਗੋਲੂ ਐ
ਆਹ ਕੁਛ ਤਾਂ ਕੀਤਾ ਯਾਰ, ਲੱਸ ਲੈ।
ਇਹਦੇ ਲੈਵਲ 'ਚ ਨਹੀਂ ਕੱਟਿਆ ਜਾਣਾ ਸਾਰਾ ਸਿੱਧਾ।
ਨੰਨਾ ਨਾ ਪਾਓ ਤੁਸੀਂ ਯਾਰ।
ਚੱਲ ਵੱਢ।
ਉਹ ਵੀ ਚੈਟ ਕਰਦਾ ਬੰਦਾ ਆਪਣਾ।
ਕਿਹੜਾ ਏ?
ਹੋ ਗਈ ਹੋਣੀ ਮਾੜੀ।
ਦੇ ਕੇ 25 ਰੁਪਈਆਂ ਵਾਲੀ ਗਾਨੀ ਰਸਤਾ ਦੀ ਮੇਰੀ ਨੀ।
ਗਰਮੀ ਜੀ ਆਈ ਜਾਂਦੀ।
ਗਰਮੀ ਹੋਣੀ ਆ।
ਕਿਹੜੀ ਅੰਨੀ ਆ ਇਹ?
ਦੇ ਕੇ 25 ਰੁਪਈਆਂ ਵਾਲੀ ਗਾਨੀ।
ਮੋਲੇ।
ਆ ਖਾ ਕੇ ਆਲੂ ਭੁਜੀਆ।
ਹੈ ਮੋਲੇ, ਕਿਹੜੀ ਅੰਨੀ ਹੋਊਗੀ?
ਤੂੰ ਆ ਵੇ ਘੋੜਾ ਪਾਣੀ ਮੈਂ ਤੇਰਾ।
ਲੈ ਦੰਦ ਵੇਖੀ ਕੱਢਦਾ।
ਐ ਸਮਾਈਲ ਵੇ ਸਮਾਈਲ।
ਉਹ ਵੀ ਜਾਂਦਾ।
ਐ ਏ ਏ ਐ ਐ।
ਰੋਟੀ ਖਾ ਲਈ? ਅੜੇ ਕਹਿਣਾ ਓਏ ਰੋਟੀ ਖਾ ਲਈ?
ਓਏ ਇਹਦੀ ਬਣਾਈ ਮਾੜੀ ਜੀ।
ਹਾਂ ਖਾ ਲਈ।
ਨਹੀਂ ਖਾਧੀ।
ਹੱਗ ਲਿਆ, ਹੱਗ ਲਿਆ, ਹਾਂ ਹੱਗ ਲਿਆ ਕਹਿੰਦੀ।
ਆ ਵੇ ਘੋੜਾ ਭਜਾਉਂਦਾ ਵੇਖ।
ਆ ਘੋੜੇ ਦੀ ਬਣਾ ਵਾਲੀ ਜੀ।
ਘੋੜੇ ਦੀ। ਖਿੱਚ ਖਿੱਚ ਰੇਸ ਖਿੱਚ।
ਅੱਡੀ ਮਾਰ ਅੱਡੀ, ਅੱਡੀ ਮਾਰ ਅੱਡੀ, ਅੱਡੀ।
ਅੱਡੀ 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 ਅੱਡੀ।
ਓਏ ਅੱਡੀ ਮਾਰ।
ਆ ਵੇ ਆ ਸਕੂਟਰ ਲੈ ਕੇ ਟਰਬੋ ਲੈ ਕੇ ਟਰਬੋ।
ਅੱਡੀ ਕਿੱਧਰ ਮਾਰਤੀ? ਅੱਡੀ ਉਹਦੇ ਮੂੰਹ ਤੇ ਮਾਰੀ ਜਾਂਦਾ।
ਅੱਡੀ ਅੱਡੀ।
ਅੱਡੀ ਮਾਰੀ ਅੱਡੀ।
ਤੇਜ਼ ਕਰਦੇ ਪੂਰਾ ਫੁੱਲ
ਘੋੜੇ ਦੇ
ਉਹ ਰੋਕ ਰੋਕਦਾ ਨਹੀਂ
ਭਜਾ।
ਓਏ
ਪੈਂਦਾ ਯਾਰ।
ਸਿੰਘ ਸਿੰਘ ਬੜਾ ਭਜਾ।
ਅੰਦਰਲੀ ਬ੍ਰੇਕ ਲਾਓ, ਅੰਦਰਲੀ ਅੰਦਰਲੀ।
ਹਾਂ।
ਆ ਘੋੜੇ ਦੇ ਟਰਬੋ ਲਾਉਣਾ ਯਾਰ।
ਲਸ਼ਕਰ ਵੀ ਮਾਰ ਦੇ। ਘੋੜੇ ਦੀ ਧੌਣ ਵੀ ਵਿਖਾ ਲਓ।
ਨਵੀਂ ਖੱਚਰ ਲਿਆਂਦੀ ਆ।
ਬਾਬਾ ਰੋਕ ਦੇ ਰੋਕ ਦੇ।
ਗੋਲੂ ਤੂੰ ਤਾਂ ਬਣ ਗਿਆ ਰਾਮਗੜੀਆ। ਉੱਤੋਂ ਸਿੱਧਾ ਆਇਆ, ਥੱਲੋਂ
ਥੱਲੇ ਜਾ ਕੇ ਗਲਤ ਹੋ ਗਿਆ।
ਕੱਢਣ ਮੈਂ
ਥੱਲੇ ਆ ਗਿਆ ਆਠਾ ਵੱਲ ਤਾਂ ਫੇਰ।
ਉਹ ਥੱਲੇ ਜਾ ਕੇ ਗਲਤ ਹੋ ਜਾਂਦਾ।
ਮਾੜੇ ਅੰਦਰ ਨੂੰ ਲੱਗੀ ਬੋਲ ਆ ਵੇਲਾ ਲੈਵਲ।
ਉਹ ਗਲਤ ਹੋ ਜਾਂਦਾ ਨਾ।
ਇਹ ਵੇਖ ਵੇਖ।
ਉਹ ਪਤਾ ਕੀ ਗੱਲ ਆ, ਜੱਜਮੈਂਟ ਨਹੀਂ ਆਉਂਦੀ।
ਕੈਸੇ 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 ਐਸੇ ਕੈਸੇ?
ਉਰੇ ਨੂੰ ਖਿੱਚ ਲਾ ਮਾੜਾ ਜਿਹਾ।
ਤੂੰ ਨਾ ਜੋ ਲੰਬਾਲਾ ਬਲੇਡ ਪਾਉਣਾ ਨਾ ਲੰਮਾ,
ਹਾਂ।
ਆ ਵੇ ਲੈ, ਆਪੇ ਹੀ ਮੁੜ ਜਾਂਦਾ ਇਹ।
ਜੋ ਤੂੰ ਜ਼ਿਆਦੇ ਵੜਦਾ ਨਾ।
ਆਹ ਕੀ ਮਾਰਤਾ ਭੈਣ ਵੈਂਗੀ ਬੜੇ ਪਾ ਦੇ ਤੂੰ ਤਾਂ।
ਹਾਂ।
ਲੰਮਾ ਪਾ ਕੇ ਕੱਟਣਾ ਹੀ।
ਉਰੇ ਨੂੰ ਖਿੱਚ ਲਾ, ਉਰੇ ਨੂੰ ਖਿੱਚ ਲਾ ਹਜੇ ਵੀ।
ਗੋਲੂ ਛੋਟਾ ਛੋਟਾ ਚਲਾ।
ਹੋਰ ਲੰਮਾ ਟੇਢਾ ਕਰੀ ਜਾਂਦਾ, ਚੀਜ਼ ਟੇਢਾ ਹੋ ਗਿਆ।
ਹਾਂ ਕੋਈ ਨਹੀਂ, ਕੋਈ ਨਹੀਂ,
ਵਾਹ ਵਾਹ ਵਾਹ।
ਹਲਕਾ ਜਿਹਾ ਤਾਂ ਚੱਲਦਾ ਹੀ ਆ।
ਹਾਂ, ਹੁਣ ਦੇਖ ਸੈੱਟ ਕਰ।
ਹਲਕਾ ਐਵੇਂ ਚੱਲਦਾ ਯਾਰ, ਹੁਣ ਵੱਢਣਾ ਪੈਣਾ ਹਜੇ ਵੀ।
ਓਹੋ, ਆਹ ਕੀ ਹੋ ਗਿਆ? ਵੱਢਣਾ ਪੈਣਾ ਇੱਥੋਂ ਹਨਾ।
ਕੋਈ ਨਹੀਂ, ਮਿਲ ਲਾ, ਮਿਲ ਲਾ ਪਹਿਲਾਂ।
ਤੇਰਾ ਪਾ ਪਾ ਲੰਮਾ
ਓਏ ਲੈ ਮੈਂ ਤਾਂ ਲੈ ਸਿੱਧਾ ਹੀ ਪੈਣਾ।
ਵਿੱਚ ਪਾ, ਇਧਰੋਂ ਪਤਲਾ, ਇਧਰੋਂ ਪਾ, ਇਧਰੋਂ ਉਧਰ ਕੱਢ ਬਾਹਰ,
ਓਏ ਉਹਦੇ ਉਧਰੋਂ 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 ਕੱਢ।
ਉਹ ਕੋਈ ਨਹੀਂ ਕਰ।
ਓਏ ਨਹੀਂ ਯਾਰ,
ਇਧਰੋਂ ਪਤਲਾ।
ਆ ਵੇ ਇਧਰੋਂ ਪੂਰਾ ਪੂਰਾ।
ਸਾਲਿਆ ਇਧਰੋਂ ਫਿੱਟ ਬਹਿ ਜਾਂਦਾ ਆਹ।
ਇਧਰੋਂ ਪਾ ਪਹਿਲਾਂ।
ਹਾਂ ਹਾਂ
ਆ ਫਿੱਟ ਬੈਠੂਗਾ।
ਹਾਂ ਬਹਿ ਗਿਆ, ਚੱਲ
ਹਾਂ, ਚੱਕ।
ਐਵੇਂ ਤੁਸੀਂ ਕਹੀ ਜਾਂਦੇ ਜੱਜਮੈਂਟ ਨਹੀਂ ਆਉਂਦੀ।
ਹੁਣ ਉੱਥੇ ਸ਼ਨਾਨੀ ਲਾ ਇੱਥੇ।
ਬਾਹਰ ਕੱਢ ਲਾ ਫੇਰ, ਹੁਣ ਬਾਹਰ ਕੱਢ ਲਾ।
ਨਹੀਂ ਨਹੀਂ, ਹੈ ਹੀ ਹੈ ਹੀ, ਅੰਦਰ ਹੀ ਕਰ ਦੇ।
ਉਹ ਵੱਧ ਵੱਢੀ ਜਾਂਦਾ, ਪੈਣਾ ਨਹੀਂ ਇਹਦੇ ਵਿੱਚ ਫੇਰ ਵਿਚਾਲੇ ਉੱਠ ਕੱਢਣਾ ਨੇ।
ਨਹੀਂ ਵੜਦਾ।
ਹੇ ਹੇ।
ਤੋ ਗਾਇਸ ਆਰ ਪਾਰ ਕਾ ਸੀਨ ਹੋ ਜਾਏਗਾ।
ਆ ਗਏ ਆ।
ਅੱਜ ਇੱਕ ਲੜ ਤੇ ਵਲੌਗ ਬਣਾ ਕੇ ਲਿਆਏ ਆ।
ਮੈਨੂੰ ਪਤਾ ਰੋਹ ਪੀਣੇ
ਉਰੇ ਨੂੰ ਕਰਦੇ ਯਾਰ, ਪਹਿਲਾਂ ਪਹਿਲਾਂ ਉਧਰ ਪਾ ਦੇ ਲੈ।
ਹਾਂ
ਰੋਹ ਪੀ ਕੇ ਆਏ, ਸਾਨੂੰ ਪਤਾ ਨਹੀਂ
ਪੀ ਕੇ ਆਇਆ। ਹਾਂ
ਕੀ ਹੋਈ ਪੀ ਗਿਆ?
ਰੋਹ ਪੀ ਕੇ ਆਏ ਕਿ ਯਾਰ,
ਇੱਕ ਗਲਾਸ ਇੱਕ ਗਲਾਸ ਪੀਤਾ। ਇਹ ਤਾਂ ਮੋਟੇ ਹੋਣੀ ਪਹਿਲਾਂ ਉੱਥੇ ਫਿਰਦੇ ਸੀ, ਮੈਨੂੰ ਫੋਨ ਲਾਇਆ ਫਿਰ ਮੈਂ ਜਾ ਵੜਿਆ।
ਆਹੋ ਫਿਰਦੇ ਸੀ।
ਰੋਹ ਪੀ ਕੇ ਆਏ ਕਿ ਯਾਰ, ਤੈਨੂੰ ਕੀ ਪਤਾ।
ਅਰਸ਼ ਅਰਸ਼ ਗੰਨੇ ਲਾਈ ਜਾਂਦਾ ਸੀ।
ਆਹੋ ਜੋ ਤੂੰ ਰੀਲ ਪਾਈ YouTube ਤੇ ਪੰਜਾਬ ਵਾਲੀ।
ਅਸੀਂ ਵੀ ਗੰਨੇ ਲਾਏ ਤੇ ਉਹ ਗੰਨੇ ਵਾਹਵਾ ਲਾਤੇ। ਉਹ ਆਂਦੇ ਪਟਾ ਲੈਂਦਾ, ਪਟਾ ਲੈਂਦਾ, ਲਾਉਣ ਲੱਗ ਪਏ, ਲਾਉਣ ਲੱਗ ਪਏ, ਸੱਚੀ ਲੈ ਗਿਆ ਪਟਾ।
ਓਏ ਦੂਜਾ ਪਾਸਾ ਲਾਈਏ।
ਅੱਛਾ। ਨਹੀਂ, ਗੁੜ ਬਹੁਤ ਸ਼ੁੱਧ ਹੁੰਦਾ, ਡਰਾਈ ਫਰੂਟ ਵਾਲਾ ਗੁੜ ਆ।
ਉਹਦਾ ਜੇ ਪਵਾਵਾਂਗੇ ਤਾਂ ਹੀ ਆ, ਨਹੀਂ ਤਾਂ ਇਕੱਲਾ ਹੀ ਡਰਾਈ ਆ।
ਹੈ?
ਉਹ ਹੈ ਕਿੰਨਾ ਕਿੰਨਾ ਦਾ ਸਾਂਝਾ ਏ ਉਹ, ਕਿਹਦਾ ਕਿਹਦਾ ਸਾਂਝਾ, ਸਾਂਝਾ ਕਿਹਦਾ ਕਿਹਦਾ ਉਹ
ਨਹੀਂ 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 ਨਹੀਂ, ਨਾ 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 ਨਾ, ਡਰਾਈ ਫਰੂਟ ਵਾਲਾ ਬਣਿਆ, ਉਹ ਕਹਿੰਦੇ ਲੈ ਕੇ ਜਾਓ।
ਮੁੰਡੇ ਕਦਾ ਉਹਦਾ ਰਾਮ ਰਾਮ ਤੇ
ਪਤਾ ਨਹੀਂ ਕਿੰਨੇ ਰੁਪਈਏ ਕਿਲੋ ਆ।
ਹੈ?
ਓ ਯਾਰ, ਪਹਿਲਾਂ ਹੀ
ਬਸ। ਓਏ, ਵੱਢੀ ਕਾਹਦੇ ਜਾਣਾ?
ਓ ਭਰਾਵਾ, ਗੱਦਾ ਇਹਨੂੰ ਧੱਕਣਾ ਤੇਰਾ ਫੇਰ ਡਿੱਕਾ ਲਾਊ।
ਹੁਣੇ ਤਾਂ ਫਿੱਟ ਪਿਆ ਸੀ ਵਿੱਚ ਯਾਰ।
ਇਹਦਾ ਵੱਢਣਾ ਹੀ।
ਇਹ ਤਾਂ ਜਿੰਨਾ ਮਰਜ਼ੀ ਤਾਂ ਤੁਰਿਆ ਆ, ਇਹ ਤਾਂ ਮੁੱਕਣੀਆਂ ਨਹੀਂ।
ਗੱਦਾ ਧੱਕੀ।
ਪਾਣੀ ਲਾ ਦਾ।
ਨਹੀਂ, ਨਹੀਂ।
ਗਈ ਲੈ ਨਾ।
ਉਦੋਂ ਬੋਡੀ ਸੀਗੀ।
ਚੱਲ ਗਈ।
ਨਾ, ਨਹੀਂ, ਨਾ, ਨਾ, ਨਾ।
ਗਈ।
ਨਾ, ਨਾ। ਗੁਰੂ ਭਾਵੇਂ ਲੱਗ ਜਾ ਹੁਣ।
ਹੁਣ ਤੇਰੀ ਜਰਾਬਾਂ, ਮੇਰੀ ਜਰਾਬਾਂ, ਉਹਦੇ ਪੈਰ ਉਹਦਾ ਅੜ ਕੇ ਨਾ।
ਆਪਣੇ ਚੜ੍ਹ ਤੇ।
ਖੜ ਜਾ, ਖੜ ਜਾ, ਚੱਲ, ਚੱਲ, ਚੱਲ। ਹਾਂ, ਹਾਂ, ਚੱਲ, ਚੱਲ। ਚੱਲ, ਲੱਗ ਜੂ ਪਤਾ ਅੱਜ, ਲੱਗ ਜੂ ਨਾ।
ਛੋਟੀ ਹੋ ਗਈ ਹੁਣ ਤਾਂ।
ਯਾਰ, ਬੋਡੀ ਸੀਗੀ ਉਹ ਤਾਂ ਟੁੱਟ ਗਈ।
ਸਹੀ ਹੈ ਭਾਈ, ਸਹੀ ਹੈ। ਜੇ ਤੂੰ ਸਕੂਟਰੀ ਦੀ ਲਾਈਟ ਵੇਖ ਲਈ, ਤੂੰ ਅੰਨ੍ਹਾ, ਤੈਨੂੰ ਮੂਹਰੇ ਨਰਾਤਾ।
ਹਾਂ, ਐਡੀ ਕਿਹੜੀ ਲਾਈਟ ਆ? ਹਾਂ।
ਲਾਈਟ ਕਹਿੰਦਾ ਸੂਰਜ ਹੀ ਲਾਹ ਲਿਆ, ਸੂਰਜ ਹੀ।
ਹਾਲੈਂਡ ਵਾਲੀ ਲਾਈ ਆ।
ਸੂਰਜ ਲਾਹ ਲਿਆ ਬਈ, ਛੱਡੀ ਸਾਰਿਆਂ ਨੇ ਪਾਸੇ ਕਰਤੇ ਇੱਥੇ ਦੁਕਾਨਾਂ ਤੇ।
ਸੜਕਾਂ ਖਾਲੀ ਹੋ ਗਈਆਂ।
ਤੇ ਇੱਕ ਆਏਂ ਆ ਹੱਥ ਨਾਲ ਫੜ ਕੇ, ਜੇ ਬਾਹਲਾ ਤੰਗ ਕਰਦਾ, ਐਂ ਕਰਦੇ, ਉਹਦਾ ਬਸ ਕੰਧ ਨਾਲ ਹੀ ਲੱਗ ਜਾਂਦਾ।
ਸਿਰ ਦੁਖਦੇ, ਸਿਰ ਵੀ ਲੋਟ ਕਰ।
ਸਿਰ ਵੀ ਸੈੱਟ ਕਰਦਾ, ਸਿਰ ਦੁਖਦਾ ਹੀਗਾ, ਬੰਨ੍ਹਤਾ ਸਿਰ। ਹਾਂ, ਤੇ ਬ੍ਰੇਕ ਆਇਲ ਘੱਟ ਸੀਗਾ।
ਹਾਂ।
ਬ੍ਰੇਕ ਆਇਲ ਮਿਲਿਆ ਨਹੀਂ, ਉਹ ਚ ਗੱਡੀ ਵਾਲਾ ਮੁਗਲੈਲ ਹੀ ਪਾਤਾ।
ਐ ਮਾੜੇ ਨਾ।
ਬ੍ਰੇਕ ਵੀ ਹੁਣ ਮਾੜੇ ਨਾਲ ਲੱਗ ਜਾਂਦੇ ਆ, ਪਰ ਜੇ ਤੂੰ ਲਾਈਟ ਵੇਖ ਲਈ ਤੇ ਉਧਰੋਂ ਲੱਗੀ ਵੀ ਐ ਸੱਪ ਵਾਂਗੂ, ਐ ਆ ਸੱਪ ਵਾਂਗੂ। ਪਹਿਲਾਂ ਲਾਈਟ ਆਉਂਦੀ, ਫਿਰ ਸਕੂਟਰੀ ਆਉਂਦੀ ਆ।
ਓ ਵੇ ਲੈ।
ਹਾਂ, ਐ ਸੱਪ ਵਾਲੀ ਆ ਲਾਈਟ, ਸੱਪ।
ਅੱਛਾ, ਅੱਛਾ।
ਸੱਪ ਵਾਲੀ ਆ।
ਓਏ, ਉਹ ਵੀ ਲਾ ਦੇਣਾ ਸੀਗਾ ਸਲੈਂਸਰ।
ਕੱਲ ਹੋ।
ਲਾਇਸੈਂਸਰ?
ਹਾਂ।
ਬਸ ਹੁਣ ਮੈਂ ਨੇਰਾ, ਕੱਲ ਤੁਹਾਨੂੰ ਮੈਂ ਲਾਈਟ ਚੈੱਕ ਕਰਾਉਂਗਾ।
ਹੁਣ ਹਨੇਰਾ ਹੋ ਗਿਆ, ਦਿਨੇ ਤੁਹਾਨੂੰ ਲਾਈਟ
ਦਿਨੇ ਕਰਾਉਂਗਾ। ਕਿਉਂ ਨੇਰੇ ਚ, ਨੇਰੇ ਚ
ਐ ਨਾ, ਸੂਰਜ ਉੱਤੇ ਸੂਰਜ ਲੈ ਦਿਖਦਾ।
ਉਹ ਨਹੀਂ, ਨੇਰੇ ਚ ਇਹਨਾਂ ਤੋਂ ਉਹਦੀ ਚਾਨਣ ਦੀ ਨਾ ਉਹ ਝੱਲਿਆ ਨਹੀਂ ਜਾਣਾ ਅੱਖਾਂ ਤੋਂ ਇਹਨਾਂ ਤੋਂ।
ਰੋਸ਼ਨੀ, ਰੋਸ਼ਨੀ।
ਝੌਲੇ ਪੈ ਸਕਦੇ ਆ।
ਰੋਸ਼ਨੀ।
ਹਾਂ, ਚੱਕਰ ਵੀ, ਚੱਕਰ ਆ ਸਕਦੇ ਆ।
ਨਿਗਾਹ ਵੀ ਜਾ ਸਕਦੀ ਆ।
ਹਾਂ, ਰਾਤ ਨੂੰ ਤਾਂ ਨਹੀਂ ਚੈੱਕ ਕਰਾਉਂਦੇ, ਨਿਗਾਹ ਵੀ ਜਾ ਸਕਦੀ ਤੁਹਾਡੀ। ਹਾਂ।
ਕਿਉਂ ਦਿਨੇ ਚੈੱਕ ਕਰਾ।
ਕੁਛ ਕਹਿ ਨਹੀਂ ਨਾ ਸਕਦੇ।
ਅੱਗ ਵਰ੍ਹਦੀ, ਅੱਗ ਲਾਈਟ ਚ।
ਦਿਨੇ ਵੀ ਅੰਨ੍ਹਾ ਕਰ ਸਕਦੀ ਆ।
ਹਾਂ।
ਹੱਥ ਵੀ ਨਹੀਂ ਲੱਗਣ ਦਿੰਦੀ।
ਚਾਹ ਚੜੈਕ ਕਿਰਲੀ ਚ ਵੱਜੀ ਜਦੋਂ ਲਾਈਟ ਮਾਰੀ।
ਹਾਂ। ਪਤਾ ਹੀ ਨਹੀਂ ਲੱਗਾ ਉਹਨੂੰ।
ਨਾ, ਜਮਾਂ ਹੀ ਨਹੀਂ।
ਬਾਕੀ ਜੇ ਲਾਈਟ ਵੱਜੀ
ਉੱਲੂ ਨੂੰ ਰਾਤ ਨੂੰ ਕਿੰਨਾ ਦੀਂਹਦਾ, ਵੇਖ ਲੈ ਉੱਲੂ ਨੂੰ।
ਉੱਲੂ ਉੱਡਣ ਲੱਗਾ। ਜੋ ਲਾਈਟ ਛੱਡਦੀ, ਮੰਮੀ ਆਂਹਦੀ ਦਿਨ ਚੜ੍ਹ ਗਿਆ, ਰਹਿਣ ਦੇ ਤੂੰ।
ਨਾਲੇ
ਤੂੰ ਰਹਿਣ ਦੇ, ਖੁੱਡ ਚ ਹੀ ਵੜ ਜਾ।
ਚੋਣ ਦਾ ਟਾਈਮ ਹੋ ਗਿਆ।
ਨਾ, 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 ਨਾ।
ਨਾਲੇ ਮੱਝ ਨੇ ਕਿੱਲਾ
ਉੱਲੂ ਦੀ ਮੰਮੀ ਆਂਹਦੀ ਵੀ ਦਿਨ ਚੜ੍ਹ ਗਿਆ, ਤੂੰ ਖੁੱਡ ਚ ਹੀ ਰਹਿ ਹੁਣ, ਜੋ ਲਾਈਟ ਛੱਡੀ।
ਦਿਨ ਚੜ੍ਹ ਗਿਆ। ਚਿੱਟਾ ਉੱਲੂ ਸੀ ਨਾਲੇ।
ਕਰ ਚੈਟ ਕੋਈ।
ਨਹੀਂ ਕਰਦਾ, ਮੈਂ ਨਹੀਂ ਕਰਦਾ।
ਓਏ ਮੁਠੀਆ।
ਚੱਲ ਗਏ।
ਬਣ ਗਿਆ ਜੁਗਾੜ ਤਾਂ ਵਧੀਆ।
ਚੱਲ ਗਏ। ਆ ਕਿਵੇਂ ਬੈਠੇ ਆ?
ਓਏ।
ਅੱਜ ਗਾਰਡ ਬਣਾ ਲਿਆ, ਵੇਖ ਲੈ ਇਹਨੇ।
ਲੈ ਜਾਓ, ਟੇਪ ਲਾ ਲਾ ਉੱਤੇ।
ਫੋਨ ਨਹੀਂ ਦਿੰਦਾ ਆਪਦਾ ਯਾਰ।
ਕਿਉਂ?
ਹੋਰ ਚਾਹੀਦਾ ਉਹਦਾ।
ਨਹੀਂ ਦੇਣਾ ਯਾਰ।
ਦੇ ਦੇ, ਮਗਰ ਨਾ ਲੱਗੀ ਜਾਂਦਾ ਦੇ ਫੋਨ ਦੇ ਦੇ, ਚੱਪ ਕਰਕੇ।
ਚੱਲ ਆ ਦੂਜਾ ਵਿੱਚ ਦਾ ਰੱਖ।
हाँ गाइस, हम तैयारी कर रहे हैं, तैयारी कर रहे हैं हम।
ਦਿਖਾ ਦਈਏ gym ਵੀ ਸੈੱਟ ਕਰਤੀ ਹੁਣ ਤਾਂ ਆਪਾਂ। ਲੈ ਵੀ ਆਪਾਂ ਬੋਲਣਾ ਘੱਟ ਹੁੰਦਾ, ਵੇਖ ਕੇ ਅੰਦਾਜ਼ਾ ਲਾ ਲੈਂਦੀ ਜਨਤਾ ਕੀ ਕਹਿਣਾ ਚਾਹ ਰਹੇ ਆ।
ਚੰਗਾ ਭਾਈ, ਰਾਮ ਰਾਮ ਸਭੇ ਭਾਈ, I am going to home.
ਠੀਕ ਹੈ, ਠੀਕ ਹੈ।
I am
ਕਹਿਣਾ ਵੀ ਦਿੰਦੇ ਆ ਵੇਖ ਕੇ।
Okay.
I am going to home. I am going to home.
Okay.
See you tomorrow.
ਕਿਹੜਾ?
ਆ ਮੇਜ਼।
ਉਹ ਪਰੇ।
ਉਹ ਮਗਰ ਆਵੇ, ਉੱਥੇ ਲੱਤਾਂ ਜੀਆਂ ਟਿਕ ਜਾਣਗੀਆਂ ਇਹਦੀਆਂ, ਹਨਾ।
ਓਕੇ, ਓਕੇ ਆ।
ਬਾਏ।
ਹਾਂ, ਇਹ ਕਰੀ ਜਾਂਦਾ।
ਓਏ ਆਹ ਤੇ ਚਾਬੀ ਕਿੱਥੇ ਆ ਜੀ?
ਹੈਗੀ ਆ।
ਬਾਏ।
ਹਾਂ ਹਾਂ, bye.
See you later.
See you tomorrow, bye.
R ਪਾਰ ਦਾ ਸੀਨ ਕਰ ਦੇਂਗੇ।
See you later.
ਕਰ ਦੇਂਗੇ।
ਆ ਲੱਕੀ ਬਾਈ ਆ ਰਿਹਾ ਆਪਣਾ ਬਾਈ, ਕ੍ਰੋਕੋਡਾਈਲ ਲੈ ਕੇ ਟਰਾਲੀ ਵਿੱਚ। ਅਰੇ ਗੁਰੂ ਪਿਆ ਭਈਆ।
ਰਾਮ ਰਾਮ ਸਾਰੇ ਭਈਓ। ਫੋਨ ਦੇ ਯਾਰ ਆਪਦਾ।
ਹੁਣ ਪੈ ਦਾ ਜਿਹੜਾ ਸਵਾਲ।
ਦੇ ਦੇ, ਕੀ ਹੁੰਦਾ?
ਫੋਨ ਨਹੀਂ ਦੇਣਾ।
ਫੋਨ ਦੇ ਆਪਦਾ।
ਆ ਵੇ, ਆ ਵੇ, ਆ ਵੇ।
ਹੁਣ ਪੈਣ ਦਾ ਸਵਾਲ ਹੁੰਦਾ ਗੱਦੇ ਦੇ।
ਘਰੇ ਕੀ ਪੈਣਾ, ਘਰੇ ਕਾਹਤੇ ਪੈਣਾ?
ਉਹ ਇੱਥੇ ਭਰਾਵਾ ਜੇ gym ਲਾਈ ਸੀ, ਪੂਰੀ ਢਾਈ ਫੜਿਆ ਸੀ ਔਰ ਲੋਹੇ ਦੀ ਅੱਗੀ ਹੋ ਜਾਂਦੀ ਸੀ ਇੱਥੇ ਦਾ, ਹੁਣ ਖੁੱਲੀ ਆ।
ਦੇ ਦੇ ਯਾਰ।
ਨਹੀਂ ਦੇਣਾ ਯਾਰ।
ਕੌਣ ਨਹੀਂ ਦੇਣਾ?
यार, अगर आपको पिक्चर खींचने के लिए रखा है तो आप फोन थोड़ी वो हो गए यार।
ਯਾਰ ਆਪਾਂ ਬਾਕੀ ਆਪਾਂ ਇਹਦੀਆਂ ਸਾਰੀਆਂ ਫੋਟੋਆਂ ਫੋਨ 'ਚ ਡਿਲੀਟ ਕਰ
ਕਰ ਦਿੱਤੀਆਂ।
ਬੁਲਾਉਣਾ ਨਹੀਂ ਯਾਰ।
अरे यार, अरे यार, ऐसा मत करो, गुरुवीर भाई का चैनल बंद हो जाएगा कल को। इन्होंने लक्की भाई के पास भी जाना है ट्राली के मुकाबला पर। गुरुवीर भैया, ऐसा मत करो।
ਬਾਕੀ ਇਹਦੀਆਂ ਕੋਈ ਫੋਟੋ ਨਹੀਂ ਰੱਖੀ ਆਪਾਂ।
ਯਾਰ, ਬੁਲਾਉਣਾ ਹੀ ਨਹੀਂ,
ਜਿੰਨੀਆਂ ਪੁਰਾਣੀਆਂ ਫੋਟੋਆਂ ਸੀ
ਫੋਨ ਤਾਂ ਬਲੌਗ ਦਾ ਕੱਢ ਦੇ, ਲੋੜ ਪੈਂਦੀ ਕੀ।
ਤੇ ਨੰਬਰ ਹੀ ਹੈ ਨਹੀਂ ਤੇਰਾ।
ਨੰਬਰ ਲੈ ਲੈ।
ਸਾਡੇ ਯਾਰ ਮੁੱਲ।
ਆਹ ਮਾੜੀ ਗੱਲ।
ये बात ਮਾੜੀ है आपके लिए। गुरुवीर भाई का नंबर ही डिलीट कर दिया यार आपने। आपको फीस नहीं दी मुझे लगता है इसने।
क्या हो गया आपको?
ਨਾ ਇਹਦੀ ਫੋਟੋ ਆ ਕੋਈ ਆਪਣੀ, ਨਾ ਨੰਬਰ।
फिर क्या हो गया आपको? नंबर क्यों नहीं मिला?
यार, ऐसे मत करो गुरुवीर भैया से यार।
ਚੱਲ ਦੇ ਦੇ, ਦਿਖਾ ਦੇ ਕਰਾ ਫੋਨ।
कोई नहीं, इसकी बहन से आपकी फ्रेंडशिप करा देंगे।
ਉਹ ਬੜਾ ਕਹੀ ਜਾਂਦੇ ਆ।
अरे, इसकी बहन से आपकी फ्रेंडशिप करा देंगे अंदर खाते में। कोई बात
ਕੀ ਕਰਾਉਣਾ, ਕੀ ਕਰਾਉਣਾ?
फ्रेंडशिप करा देंगे अंदर खाते में।
ਦੇ ਦੇ ਫੋਨ ਯਾਰ।
ਦੇ ਦੇ ਯਾਰ।
ਗੁਰੂ, ਕੱਲ ਦੋ ਬੋਰੀਆਂ ਲੈ ਕੇ ਆਈ ਚੰਗਾ। ਓਏ ਓਏ, ਫੀਡਾਂ ਦੀਆਂ ਬੋਰੀਆਂ ਲਈ ਦੋ ਕੱਲ ਨੂੰ।
ਲੈ ਆਵਾਂਗੇ।
ਗੱਟੀਆਂ ਤਾਂ ਹੈਗੀਆਂ ਆਪਣੇ ਕੋਲੇ ਪਈਆਂ।
ਗੱਡੀਆਂ ਹੈਗੀਆਂ?
ਹਾਂ।
ਗੱਡੀਆਂ ਆਪਣੇ।
ਆ ਗੱਟੀ ਥੱਲੇ ਕੁੜੀਏ ਰਹਿਣਾ, ਅੰਦਰ ਦੇ ਕੋਲੇ ਰਹੂਗੇ।
ਸਣੇ ਕੋਟ ਹੀ ਮੈਨੂੰ ਆ।
ਕੋਈ ਨਹੀਂ।
ਪਿੱਛੋਂ ਦਾ ਲੱਕ ਤੇ ਡਿਆ ਹੈ ਉਹ। ਨਾ ਕਰ ਉੱਤੇ।
ਉਹ ਦਰਜੀ ਥੋੜੇ ਮਾੜੇ ਆ ਨਾ।
ਖੜ ਜਾ, ਸ਼ੀਰੇ ਵਾਂਗੂ ਬੰਦੇ ਆ।
ਉਹ 44 ਇੰਚੀ।
ਕਿੰਨੀ ਆ? 40 ਫੜ।
ਨਹੀਂ ਬਈ।
ਸਾਹ ਨਹੀਂ ਲਿਆ ਸੀ, ਨਾਰਮਲ।
ਉਹ ਨਹੀਂ, ਮੋਦੀ ਦੀ 56।
ਆ ਨਾਰਮਲ ਦੀ ਪਹਿਲਾਂ, ਪਹਿਲਾਂ ਨਾਰਮਲ ਆ ਹੁਣ।
ਮੋਦੀ ਦੀ 56 ਛਾਤੀ, 56।
ਪਿੱਛੋਂ ਦਾ ਬਾਹਰ ਪਏ।
ਮੋਦੀ ਆਂਦਾ ਮੇਰੀ 56।
ਚੱਲ ਯਾਰ।
ਥੋੜੀ ਬਸ ਨਹੀਂ ਤਾਂ ਥੋੜੀ ਤੋਂ ਬਹੁਤੀ ਤਾਂ ਫਿਰ ਮਾਮਲਾ ਪਾਉਣੇ ਪੈਂਦੇ ਆ।
ਕੋਟ ਲਾ ਪੈਣਾ ਤਾਂ 2 ਇੰਚ।
ਨਾਰਮਲ।
ਯਾਰ ਲੈ, 40 ਇੰਚ ਠੀਕ ਆ।
40 ਹੁਣ ਸਾਹ ਲੈ।
ਨਾਰਮਲ ਨਾਰਮਲ। ਉਹ ਤੁਹਾਡੀ ਭਲੀ ਅਜੇ ਉਨੀ ਹੀ ਆ। ਟੱਟੀ ਵਾਲੇ ਜ਼ੋਰ ਲਾ ਤੇ ਛਾਤੀ ਉਨੀ ਰਹੀ।
ਆਪਦੀ ਵੀ ਨਹੀਂ ਆਪਦੀ।
ਨਹੀਂ ਨਹੀਂ ਨਹੀਂ।
ਮੈਂ ਲੈਂਦੇ ਯਾਰ, ਮੈਂ ਲੈਂਦੇ। ਨਹੀਂ ਵੀ ਨਹੀਂ ਨਹੀਂ, ਆਪਦੀ ਵੀ ਮੈਂ ਨਾ ਹੁਣ।
ਪਹਿਲਾਂ ਨਾਰਮਲ ਹੋ।
ਨਾਰਮਲ। ਓਏ ਉਹ ਪੁੱਠੀ ਆ ਦੇਖੀ।
18 18 18।
38 ਆ, 38 ਭਰਾਵਾ।
ਚੱਲ ਦੁਬਾਰਾ ਮੈਂ।
ਤੋੜਨਾ ਦੇ ਇੰਚੀ ਟੇਪ ਪੁਰਾਣਾ ਇਹ 1997 ਵੇਲੇ ਦਾ।
ਯਾਰ
ਯਾਰ, 9 ਵੱਜ ਗਏ, ਮੈਂ ਚੱਲਾਂ।
ਚੱਲਦੇ ਆ।
ਚਲੋ ਚੱਲ ਚੱਲ।
ਕਿੱਧਰ ਕਰੀ ਜਾਂਦਾ ਇਹਨੂੰ?
37 ਆ, ਚੱਲ।
37 ਹੁਣ ਹੁਣ।
ਸਾਹ ਲਾ।
ਓਏ ਜੇ ਕੋਟ ਪਾ ਕੇ 37 ਆ ਤੇ ਬਿਨਾ ਕੋਟ
ਸਾਹ ਲਾ, ਸਾਹ ਲਾ, ਸਾਹ ਲਾ।
ਚਲ।
37.5, 37.5।
ਜ਼ੋਰ ਮੈਂ ਬਾਹਰ।
ਅੱਧਾ ਅੱਧਾ ਇੰਚ ਸਾਹ ਲੈ ਗਿਆ। ਆਈ ਹੌਸਲਾ ਲੈ ਲਾ।
14 14 14।
ਬਾ ਬਾ ਬਾ।
ਕੋਟ ਸਣੇ 14, ਊਂ ਤਾਂ 7.5 ਹੀ ਆ। ਸੇਮ ਸਾਈਜ਼ ਆ, ਨਹੀਂ ਬਦਲੋ ਤੇਰੇ ਗੁੱਟ ਤੇ ਚੜਦੇ ਡੌਲੇ ਦਾ।
ਚੱਲ।
ਬਾਕੀ ਬਈ ਆ ਲੈ 16 ਆ ਫਲਾਇਆ ਨਹੀਂ।
16 ਦਾ ਸਾਲਾ ਤੇਰਾ ਹੀ ਸੀਗਾ।
ਐਂ ਕਰੋ ਜੀ ਮਿਣੋ ਹੁਣ।
ਜੀ ਕਰ ਜੀ। ਨਹੀਂ
ਨਾਲ ਨਾ ਲਾ ਦੇ।
ਕਾਣਾ ਲਾ, ਕਾਣਾ ਅੰਦਰੋਂ ਕਾਣਾ ਲਾ।
ਓਏ ਬੋਰੀਆਂ ਤੱਕ।
ਇਹ ਗਲਤ ਹੈ।
ਬੋਰੀਆਂ ਤੱਕ।
ਇਹ ਗਲਤ ਹੈ, ਇਹ ਗਲਤ ਹੈ।
ਗਲਤ ਹੈ, ਗਲਤ।
ਕਮਰ ਮੈਂ ਦੇ ਕਮਰ।
ਕਮਰ ਕਮਰ ਕਮਰ, ਚਲੋ।
ਆ ਕੀ ਕੈਲਵਨ ਕਲੇਨ ਆ ਗਈ ਓਏ?
ਓਏ ਅੱਗੇ ਨਹੀਂ ਵਧਣਾ।
ਆ ਕੈਲਵਨ ਕਲੇਨ ਆ ਗਈ। ਉਹ ਫੁੱਲਾਂ ਵਾਲੀ ਨੀਕਰ ਓਏ।
ਨਾ ਯਾਰ।
ਓਏ ਆਹ ਨਾ ਕਰ ਦੇ।
ਉਹ ਦਿਖਾਈ ਆਦੀ ਫੁੱਲਾਂ ਵਾਲੀ ਨਿੱਕਰ।
ਨਹੀਂ ਦਿਖਾਉਣੀ ਯਾਰ।
33 33।
ਓਏ ਇਹਨੂੰ ਤਾਂ ਚੱਕ ਲਾ ਤਾਂ ਇਹਨੂੰ।
ਆਪਣੇ ਕਿਹੜਾ ਉਹ ਨਿੱਕਰ ਤਾਂ ਹੈਗੀ ਆ।
ਲਕਸ ਕੋਜ਼ੀ, ਲਕਸ ਕੋਜ਼ੀ। ਚਲੋ।
ਮੋਰੀ ਢੱਕ ਲਾ।
ਤੂੰ ਹੋਏਗਾ। ਲੈ।
38 ਆ।
38।
ਤੇਰੀ ਕਿੰਨੀ ਸੀ? 28.5, 28.5।
28.5 ਤੋਂ ਉਹਦੇ 33 ਸੀਗਾ।
33 ਤੇ ਮੇਰਾ ਕਿੰਨਾ?
38।
ਅੱਛਾ, ਥੋੜੇ ਕਿੰਨੇ, ਇੱਕ ਦਾ ਫਰਕ।
19।
ਭੂਟੋ ਮੈਨ ਦੇ।
ਨਹੀਂ ਤੇਰੀ ਪਹਿਲੇ ਆ, ਪਹਿਲਾਂ ਤੇਰੀ ਪਹਿਲੇ।
ਆਪਾਂ ਪੱਟ ਲੈਂਦੇ ਪੱਟ। ਚੱਲ।
ਫਰਕ ਵੀ ਕਰ ਦਿੰਦੇ।
ਲੈ।
ਉਹ ਨਹੀਂ ਆਇਆ ਨਹੀਂ ਨਾ।
ਅੱਛਾ, ਮੈਂ ਖੁਰਕਦਾ ਹੀ ਨਾ। ਲੈ।
ਪੱਟ ਫੜਾ ਦੇ।
ਪੱਟ ਪਹਿਲਾਂ ਨਾਰਮਲ, ਨਾਰਮਲ ਹੈ।
ਪੱਟ ਵੀ ਫੁੱਲਦਾ, ਸਾਹ ਚੜ੍ਹਨਾ ਇਹ ਚ ਪੱਟਾਂ ਦਾ।
ਉਹ ਲੈ, 22 ਇੰਚ ਪੱਟ ਆ।
ਆ ਖੜ ਜਾ, ਫੁਲਾ ਲੈਂਦੇ।
ਅੱਛਾ, ਅੱਛਾ।
ਭੂੰਡ ਦਾ ਭਾਵੇਂ ਲੜਾ ਦਈਏ।
ਲਾ ਕੇ ਤਾਂ ਅੰਦਰ ਨੂੰ ਹੀ ਹੋ ਜਾਂਦਾ।
ਚੱਲ। ਲੈ, ਉੱਥੇ ਹੀ ਗੱਲ ਫੇਰ।
ਉਹ ਰਹਿਣ ਦੇ, ਖਤਮ।
ਇੱਕ ਹੀ ਰਹਿ ਗਿਆ ਐਤਕੀ ਤਾਂ, ਐਤਕੀ ਤਾਂ ਇੱਕ ਹੀ ਰਹਿ ਗਈ।
ਚੱਲ, ਤੇਰੀ ਭੱਟੜੀ ਮਿਲ ਗਈ।
ਨਹੀਂ, ਇਹ ਤਾਂ ਡਾਰਾ ਡੂਰਾ ਤੇ ਰਹਿ ਨਹੀਂ
ਚੱਲ ਚੱਲ, ਇਹਦੀ ਬਈ ਲੋਰ ਮੋਟੀ ਆ।
ਨਹੀਂ।
ਹਾਂ, ਲੋ ਘੁੱਟ ਕੇ ਲਾ ਲਾ ਪੀਤਾ। 18।
18।
ਸਹੀ ਹੈ।
ਹਾਂ, ਨਾਰਮਲ ਬੰਦੇ ਜਿੰਨੀ ਕੁ ਹੁੰਦੀ। ਜੇ ਕੰਮ ਕਰਨੋਂ ਹਟ ਗਿਆ, ਮੰਜੇ ਤੇ ਪੈ ਜੂ, ਕੋਈ ਫਾਇਦਾ?
ਹਾਂ, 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 ਸਹੀ ਗੱਲ ਆ, ਸਹੀ ਗੱਲ ਆ।
ਹੈਂ? ਕੰਮ ਕਰਨਾ ਚਾਹੀਦਾ ਬੰਦੇ ਨੂੰ। ਹੁਣ ਆਪਾਂ ਕਿੰਨਾ ਗੰਨਾ ਢੋਇਆ ਦੱਸ, ਗੱਡਿਆਂ ਤੇ ਲੱਦ ਲੱਦ।
ਬਹੁਤ ਅੱਛੇ, ਬਹੁਤ ਅੱਛੇ।
ਕੱਟੇ ਨੇ ਤਾਂ ਕਹਿ ਦੇਣਾ ਵੀ ਮੈਂ ਹੰਭ ਗਿਆ, ਫਿਰ ਆਪ ਨੂੰ ਜੁੜਨਾ ਪੈਂਦਾ ਸੀ।
ਬੋਤਾ ਵਿਚਾਰਾ ਬੋਤਾ ਹਨਾ।
ਗਧਾ ਬਣਨਾ ਪੈਂਦਾ ਆਪ ਨੂੰ।
ਆਪ ਨੂੰ ਗਧਾ ਨਹੀਂ ਸਾਲਿਆ, ਆਪ ਨੂੰ ਖਿੱਚ ਕੇ ਗੰਨਾ ਉਹ ਜਾਨ ਆ ਨਾ ਹੁਣ ਸਰੀਰ ਚ, ਉਹ ਡੌਲੇ ਉਹ ਹੋਈ ਆ ਆਪਣੇ।
ਤੇਰੇ ਚ ਗਧੇ ਜਿੰਨੀ ਜਾਨ ਸੀ ਉਸ ਟਾਈਮ।
ਯਾਰ, ਹੁਣ ਹਾਥੀਆਂ ਨਾਲ ਮੁਕਾਬਲਾ ਕਰ ਘੋੜਿਆਂ ਨਾਲ ਤੂੰ ਯਾਰ, ਕੋਈ ਯਾਰ ਦੱਸ।
ਉਹ ਤਾਂ ਗੱਲ ਆ।
ਆਪਦੀ ਜਾਤੀ ਨਾਲ ਤੂੰ ਮੁਕਾਬਲਾ ਕਰੀ ਜਾਂਦਾ।
ਤੂੰ ਭੈਣ ਨਾ ਕਦੇ ਤੂੰ ਆਪਦੇ ਪਾਸੇ ਲੈ ਜਾ।
ਆਪਦੀ ਜਾਤੀ ਨਾਲ ਮੁਕਾਬਲਾ ਕਰੀ ਜਾਂਦਾ ਤੂੰ।
ਗਧੇ ਜਿੰਨੀ ਜਾਨ ਹੈਗੀ ਕਿਸੇ ਚ?
ਉਹ ਭਰਾਵਾ, ਗਧਾ ਗਧਾ ਹੀ ਰਹਿ ਜਾਂਦਾ।
ਚੁੱਪ ਕਰਦਾ ਆ ਗਿਆ ਯਾਰ।
ਗੁਰੂ ਘਰ ਆ ਗਿਆ।
ਚਲੋ, ਅੱਜ ਦੀ ਵਲੌਗ ਦੀ ਕਰੀਏ ਸਮਾਪਤੀ। ਬਹੁਤ ਵੱਡਾ ਹੋ ਗਿਆ। ਜਿਹਨੇ ਇੱਥੋਂ ਤਾਈਂ ਵੇਖ ਲਿਆ, ਧੰਨਵਾਦ ਤੁਹਾਡਾ।
ਬਾਕੀ ਫੇਰ ਸਾਰਿਆਂ ਨੂੰ ਸਾਰਿਆਂ ਨੂੰ ਗਾਲ ਆ, ਜਿਹਨੇ ਸਬਸਕ੍ਰਾਈਬ ਨਾ ਕੀਤਾ, ਲਾਈਕ ਨਾ ਕੀਤਾ, ਕਮੈਂਟ ਨਾ ਕੀਤਾ।
ਫਿਰ ਗਾਲ ਪਾ ਦੇ। ਹਾਂ।
ਆਟਾ ਬਾਟਾ।
ਬਸ ਠੀਕ ਆ।
ਗੁਰੂ।